ਕੱਲੇ ਕੱਲੇ ਦੀ ਫੋਟੋ ਵਾਇਰਲ ਕਰੂ। ਆਪਣਾ ਸੁਧਰ ਜਾਣ ਜਿਹੜੇ ਦੁਕਾਨਦਾਰ ਉਰੇ ਬਾਥਰੂਮ ਕਰਦੇ ਨੇ। ਮੈਂ ਲੋਕ ਦਰਵਾਜ਼ੇ ਤੇ ਕਰਦੇ ਆ, ਪਹਿਲਾਂ ਕਮੇਟੀ ਨੇ ਗਲਤ ਹੈ ਤੇ ਦੁਕਾਨਦਾਰਾਂ ਨੂੰ ਅਪੀਲ ਕਰਦੇ ਹੋ ਮੈਸ ਗੇਟ ਦਿਆਂ ਨੂੰ ਵੀ ਭਾਈ ਵੀ ਇਹ ਭਗਵਾਨ ਦਾ ਵੀ ਨਾਂ ਲਿਖਿਆ ਹੈ ਉੱਤੇ, ਤੇ ਨਾ ਬਾਥਰੂਮ ਕਰਿਆ ਕਰੋ।
ਇਹ ਗਲਤ ਹੈ। ਹਾਂ, ਗਲਤ ਆ ਬਿਲਕੁਲ। ਚਾਹੀਦਾ ਨਹੀਂ।
ਉੱਚੀ ਬੋਲੋ।
ਹਾਂ, ਵੀ ਦਰਵਾਜ਼ੇ ਦੇ ਵਿੱਚ ਜਿਹੜਾ ਬਾਥਰੂਮ ਇੱਥੇ ਕਰਦੇ ਨੇ, ਇਹ ਬਿਲਕੁਲ ਗਲਤ ਹੈ।
ਹਾਂਜੀ,
ਇੱਥੇ ਬਾਥਰੂਮ ਬਣਨਾ ਚਾਹੀਦਾ ਤਾਂ ਕਿ ਲੋਕਾਂ ਦੀ ਲੇਡੀਜ਼ ਨੂੰ ਜਿਹੜੇ ਹੈਗੇ ਨੇ ਇਹ ਆਉਂਦੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਸਾਰੇ ਗੇਟੋਂ ਤੋਂ ਬਾਥਰੂਮ ਬਣੇ ਵੇ, ਇਹ ਤਾਂ ਬਾਥਰੂਮ ਕਿਉਂ ਨਹੀਂ ਬਣਦਾ ਮੈਹਸ ਗੇਟ ਮੈਂ?
ਚਾਹੀਦਾ ਹੈ, ਚਾਹੀਦਾ ਜ਼ਰੂਰੀ ਆ।
ਇਹ ਤਾਂ ਬਾਥਰੂਮ ਚਾਹੀਏ। ਤੁਸੀਂ ਬਾਹਰਲੇ ਰੋਡ ਤੋਂ ਉਤਰ ਕੇ ਇੱਥੇ ਤੱਕ ਲਾਓ, ਬਾਜ਼ਾਰ ਤੱਕ, ਦੇਵੀ ਦਇਆਲ ਚੌਂਕ ਤੱਕ ਕਿੱਥੇ ਬਾਥਰੂਮ ਹੈ ਜੀ?
ਸਫਾਈ ਕਰਕੇ ਤੁਲਸੀ ਦਾ ਬੂਟਾ ਲਾਇਆ ਸੀ, ਪਰ ਦੁਕਾਨਦਾਰ ਹਟ ਨਹੀਂ ਰਹੇ। ਇਹ ਤੋਂ ਬਾਅਦ ਮੈਂ ਕੱਲੇ ਕੱਲੇ ਦੀ ਵੀਡੀਓ ਵਾਇਰਲ ਕਰੂੰ, ਕੱਲੇ ਕੱਲੇ ਦੀ ਫੋਟੋ ਵਾਇਰਲ ਕਰੂੰ। ਆਪਣਾ ਸੁਧਰ ਜਾਣ ਜਿਹੜੇ ਦੁਕਾਨਦਾਰ ਉਰੇ ਬਾਥਰੂਮ ਕਰਦੇ ਨੇ। ਮਾਸਟਰ ਜੀ, ਜਿਵੇਂ ਆਪਾਂ ਦੇਖਿਆ ਵੀ ਗੇਟ ਦੇ ਵਿੱਚ ਲੋਕ ਬਾਥਰੂਮ ਕਰਦੇ ਨੇ, ਸਫਾਈ ਵੀ ਕਰਾ ਰਿਹਾ ਮੁੰਡਾ ਰਣਧੀਰ ਹੈ, ਪੱਤਰਕਾਰ ਵੀ ਆਉਂ ਵੀ, ਉੱਥੇ ਬੂਟੇ ਵੀ ਲਵਾਏ ਨੇ, ਸਫਾਈ ਵੀ ਕਰਾਈ ਹੈ।
ਹਾਂਜੀ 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 ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਵੀ ਇੱਥੇ ਟਾਇਲਟ ਦੀ ਮੰਗ ਸੀ ਲੋਕਾਂ ਨੇ, ਬਾਥਰੂਮ ਦੀ ਮੰਗ ਸੀ?
ਇੱਥੇ ਜੀ ਟੋਇਲਟ ਕੀ ਮੈਂ ਜੀ ਭੈਂਸ ਗੇਟ ਤੇ ਲੈ ਕੇ ਇੱਥੇ ਕੋਈ ਲੇਡੀਜ਼ ਪਿੰਡ ਕੀ ਆਂਦੀ ਜੀ, ਉਸ ਬਾਥਰੂਮ ਕੀ ਆਦਮੀ ਜਿੱਥੇ ਮਰਜ਼ੀ ਬਾਥਰੂਮ ਕਰ ਲੈ ਖੜ ਕੇ। ਲੇਡੀਜ਼ ਆਂਦੀ, ਕਿਸੇ ਗੱਡੀ ਖੜੀ ਹੁੰਦੀ ਜੀ ਉੱਥੇ, ਉਹ ਓਲੇ ਮੈਂ ਬਾਥਰੂਮ ਕਰਦੀ ਹੈ, ਉਹਨੂੰ ਫਿਰ ਲੋਕੀ ਦੇਖਦੇ ਵੀ ਇਸਕੇ ਚੁੱਤਰ ਵੀ ਇਹ ਬਾਥਰੂਮ ਕਰ ਰਹੀ ਹੈ। ਇੱਥੇ ਬਾਥਰੂਮ ਬਣਨਾ ਚਾਹੀਏ। ਸਰਕਾਰੀ ਥਾਂ 'ਤੇ ਬਾਥਰੂਮ की सफाई हुई है तो ਬਾਥਰੂਮ तो बनना चाहिए।
ਕੋਈ ਇੱਥੇ ਜਗ੍ਹਾ ਨਹੀਂ ਹੈ, ਜਗ੍ਹਾ ਨਹੀਂ ਹੈ।
इस चीज़ की जनता की डिमांड है। सारे गेटों में बाथरूम बने हुए, ये तो बाथरूम क्यों नहीं बनता मैहस गेट में?
ਚਾਹੀਦਾ ਹੈ, ਚਾਹੀਦਾ ਜ਼ਰੂਰੀ ਆ।
ये तो बाथरूम चाहिए। ਤੁਸੀਂ ਬਾਹਰਲੇ ਰੋਡ ਤੋਂ ਉਤਰ ਕੇ ਇੱਥੇ ਤੱਕ ਲਾਓ, ਬਾਜ਼ਾਰ ਤੱਕ, ਦੇਵੀ ਦਇਆਲ ਚੌਂਕ ਤੱਕ ਕਿੱਥੇ ਬਾਥਰੂਮ ਹੈ ਜੀ?
ਨਹੀਂ, ਇਹ ਤੁਸੀਂ ਨਾਭੇ ਲੋਕਲ ਐਮਐਲਏ ਗੁਰਦੇਵ ਸਿੰਘ ਦੇ ਮਾਨ ਨੇ, ਉਹਨਾਂ ਨੂੰ ਰਿਕੁਐਸਟ ਕਰੋ ਜਾਂ ਕਮੇਟੀ ਨੂੰ ਕਰੋ।
ਹੁਣ ਸਰਦੀ ਦਾ ਮੌਸਮ ਹੈ। ਅਸੀਂ ਕਮੇਟੀ ਨੂੰ ਰਿਕੁਐਸਟ ਕੀਤੀ ਸੀ ਪਹਿਲੇ ਪੱਪੂ ਪ੍ਰਧਾਨ ਕੋਲ, ਉਹਨੇ ਸਫਾਈ ਕਰਾਈ ਸੀ, ਇੱਥੇ ਬਾਥਰੂਮ ਬਣਨਾ ਸੀ ਤਾਂ ਬਣਨ ਨਹੀਂ ਦਿੱਤਾ ਜੀ। ਪਹਿਲਾਂ ਕੁੱਲੂ ਪ੍ਰਧਾਨ ਦਾ ਜੀ ਆਪਾਂ ਮੀਟਿੰਗ ਮੈਂ ਕੀਤਾ ਜੀ ਵੀ ਇੱਥੇ ਬਾਥਰੂਮ ਬਣਿਆ, ਅਸੀਂ ਕਿਹਾ ਵੀ ਇੱਥੇ ਜਗ੍ਹਾ ਦੇ ਦਿਓ।
ਮਦਦ ਤੁਹਾਡੇ ਵੱਲੋਂ ਮੰਗ ਹੈ ਮੈਸ ਗੇਟ ਵੱਲੋਂ,
ਆਪ ਬਾਥਰੂਮ ਬਣਨਾ
ਹਾਂਜੀ,
ਮੈਸ ਗੇਟ ਵੱਲੋਂ।
ਚਾਹੀਦਾ ਉੱਥੇ ਦਰਵਾਜ਼ੇ ਦੇ।
ਇਹ ਤਾਂ ਅਸੀਂ ਇਹ ਵੀ ਕਿਹਾ ਵੀ ਸਾਨੂੰ ਜਗ੍ਹਾ ਦੇ ਦਿਓ ਕਮੇਟੀ ਕੀ, ਅਸੀਂ ਬਾਥਰੂਮ ਅਸੀਂ ਬਾਜ਼ਾਰ में ਪੈਸੇ ਇਕੱਠੇ ਕਰਕੇ ਬਾਥਰੂਮ ਛੋਟਾ ਮੋਟਾ ਬਣਾ ਲਾਂਗੇ। ਹੈ ਸਾਡੀ ਤਾਂ ਅੱਜ ਥੋੜ੍ਹਾ ਥੋੜ੍ਹਾ 15 ਸਾਲ ਦੇ ਇਸ ਚੀਜ਼ ਦੀ ਡਿਮਾਂਡ ਹੈ ਜੀ।
ਚਲੋ ਠੀਕ ਹੈ। ਹਾਂਜੀ ਲਾਲੇ
ਇਹ ਚਾਹੀਦਾ ਜੀ, ਬਣਨਾ ਚਾਹੀਦਾ। ਇਹ ਜਗ੍ਹਾ ਜਿਹੜੀ ਹੈਗੀ ਹੈ, ਰਾਜੇ ਮਹਾਰਾਜਾ ਵੇਲੇ ਦੀ ਹੈ। ਇੱਥੇ ਗੇਟ ਲੱਗਦਾ ਸੀ, ਕਿਉਂ ਰਿਲੀਜ਼ ਦੀ ਜਗ੍ਹਾ ਦਿੱਤੀ ਜਾਂਦੀ ਹੈ? ਇਹ ਕਦੇ 99 ਸਾਲੀ ਲੈ ਕੇ ਕਬਜ਼ਾ ਕਰਕੇ ਬਹਿੰਦੇ, ਵਾਪਸ ਲੈਣਾ ਜਗ੍ਹਾ ਕਿਸੇ ਦੀ। ਉਹ ਕਹਿੰਦਾ ਮੇਰੀ ਜਗ੍ਹਾ, ਉਹ
ਭਗਵਾਨ ਪਰਸ਼ੂਰਾਮ ਜਿਹੜਾ ਗੇਟ ਬਣਿਆ ਹੋਇਆ ਮੈਹਸ ਗੇਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦੁਕਾਨਦਾਰਾਂ ਵੱਲੋਂ ਇੱਥੇ ਦੇਖੋ ਗੇਟ ਦੇ ਨਾਲ ਹੀ ਬਾਥਰੂਮ ਕੀਤਾ ਹੁੰਦਾ। ਤੁਹਾਨੂੰ ਉਧਰਲੇ ਪਾਸੇ ਜਿਹੜੀਆਂ ਤਸਵੀਰਾਂ ਦਿਖਾਈਆਂ, ਉਸ ਪਾਸੇ ਵੀ ਬਾਥਰੂਮ ਕਰਦੇ ਨੇ ਲੋਕ।
ਮੈਂ ਖੁਦ ਸਫਾਈ ਕਰਕੇ ਤੁਲਸੀ ਦਾ ਬੂਟਾ ਲਾਇਆ ਸੀ, ਪਰ ਦੁਕਾਨਦਾਰ ਹਟ ਨਹੀਂ ਰਹੇ। ਇਹ ਤੋਂ ਬਾਅਦ ਮੈਂ ਕੱਲੇ ਕੱਲੇ ਦੀ ਵੀਡੀਓ ਵਾਇਰਲ ਕਰੂੰ, ਕੱਲੇ ਕੱਲੇ ਦੀ ਫੋਟੋ ਵਾਇਰਲ ਕਰੂੰ। ਆਪਣਾ ਸੁਧਰ ਜਾਣ ਜਿਹੜੇ ਦੁਕਾਨਦਾਰ ਉਰੇ ਬਾਥਰੂਮ ਕਰਦੇ ਨੇ, ਫੇਰ ਨਾ ਕਿਹੋ ਵੀ ਉਰੇ ਲੜਾਈ।
ਕਰਾਂਗੇ।
ਅਸੀਂ ਬਣਦੀ ਕਾਰਵਾਈ ਕਰਾਂਗੇ ਦੁਕਾਨਦਾਰਾਂ ਤੇ। ਕਲੀਅਰ ਗੱਲ ਹੈ, ਇਹ ਹਟ ਨਹੀਂ ਰਹੇ। ਆਪਣੇ ਘਰੇ ਮੂਤਣ, ਆਪਣੇ ਦੁਕਾਨਾਂ 'ਚ ਬਾਥਰੂਮ ਖੋਲ੍ਹਣ। ਕਿਉਂ ਇੱਕ ਭਗਵਾਨ ਦਾ ਨਾਂ ਰੱਖਿਆ ਹੋਇਆ, ਇਹਨਾਂ ਠੇਕਾ ਲਿਆ ਹੋਇਆ ਉਰੇ ਮੂਤਣ ਦਾ, ਆਪਣੀਆਂ ਦੁਕਾਨਾਂ 'ਚ ਬਾਥਰੂਮ ਬਣਾਉਣ। ਇਹਨਾਂ ਦੇ ਸਾਰਿਆਂ ਦੇ ਘਰ ਨੇੜੇ ਨੇ, ਪਰ ਇੱਥੇ ਗੇਟ ਕੋਲੇ ਜਾਣ ਕੇ ਮੂਤਦੇ ਨੇ।
ਜਾਣ ਕੇ ਡਰਾਮਾ ਕ੍ਰੀਏਟ ਕਰ ਰਹੇ ਨੇ। ਸਰ, ਕਿਸ ਤਰ੍ਹਾਂ ਭਵਿੱਖ ਸਿੰਘ ਲਈ ਤੁਸੀਂ ਦੇਖਦੇ ਹੋ ਕਿ ਸ਼ਹਿਰ ਦਾ ਗੇਟ ਬਣਿਆ ਹੋਇਆ ਬਹੁਤ ਖੂਬਸੂਰਤ, ਉਹ ਕਾਂਗਰਸ ਦੇ ਟਾਈਮ ਹੀ ਬਣਿਆ, ਤੁਹਾਡੀ ਪਾਰਟੀ ਦੇ ਟਾਈਮ ਮੰਤਰੀ, ਪਰ ਚਲੋ ਉਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਕੁਛ ਮਾਰਕੀਟ ਵੱਲੋਂ ਉਰੇ ਬਾਥਰੂਮ ਕੀਤਾ ਜਾਂਦਾ, ਭਗਵਾਨ ਜੀ ਦਾ ਨਾਮ ਲਿਖਿਆ ਹੋਇਆ, ਪਰਸ਼ੂਰਾਮ ਜੀ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਮੈਂ ਤਾਂ ਕਹਿਣਾ ਚਾਹੁੰਦਾ ਜੇ ਕੋਈ ਐਸੀ ਹਰਕਤ ਕਰਦਾ ਨਹੀਂ ਕਰਨੀ ਚਾਹੀਦੀ।
ਹਾਂਜੀ।
ਅਤੇ ਬਾਕੀ ਸਾਡੇ ਦੁਕਾਨਦਾਰ ਮੈਹਸ ਗੇਟ ਐਸੋਸੀਏਸ਼ਨ ਇੱਥੇ ਬਣੀ ਵੀ ਹੈ, ਦੁਕਾਨਦਾਰ ਨੇ ਅਤੇ ਇੱਥੇ ਪ੍ਰਧਾਨ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗੇ। ਵੈਸੇ ਵੀ ਦੁਕਾਨਦਾਰ ਸਮਝਦਾਰ ਨੇ, ਐਸੀ ਕੋਈ ਗਲਤੀ ਕਰਦਾ ਨਹੀਂ ਦੁਕਾਨਦਾਰ।
ਠੀਕ ਹੈ,
ਕੋਈ ਬਾਹਰੋਂ ਬੰਦਾ ਆਇਆ ਜਿਹਨੂੰ ਇਹ ਚੀਜ਼ ਬਾਰੇ ਨਹੀਂ ਪਤਾ, ਹੋ ਸਕਦਾ ਉਹ ਗਲਤੀ ਕਰਦਾ ਹੋਵੇ।
ਠੀਕ ਹੈ,
ਅਤੇ ਮੈਂ ਇਹਨਾਂ ਸਾਰੇ ਦੁਕਾਨਦਾਰਾਂ ਨੂੰ ਵੀ ਅਪੀਲ ਕਰੂੰਗਾ, ਜੇ ਕੋਈ ਬਾਹਰੋਂ ਬੰਦਾ ਆਉਂਦਾ, ਤੁਹਾਡੇ ਕੋਲ ਕਸਟਮਰ ਆਉਂਦਾ, ਉਹਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਗੇਟ ਦੇ ਕੋਲੇ ਇਸ ਤਰ੍ਹਾਂ ਦੀ ਹਰਕਤ ਨਾ ਕਰੇ।
ਕਿਉਂਕਿ ਉੱਤੇ ਭਗਵਾਨ ਪਰਸ਼ੂਰਾਮ ਜੀ ਦਾ ਵੀ ਨਾਮ ਲਿਖਿਆ ਹੋਇਆ।
ਬਿਲਕੁਲ ਜੀ ਬਿਲਕੁਲ, ਭਗਵਾਨ ਜੀ ਦਾ ਨਾਮ ਹੈ। ਅਤੇ ਵੈਸੇ ਵੀ ਓਪਨ ਕੋਈ ਵੀ ਪ੍ਰਾਈਵੇਟ ਜਗ੍ਹਾ 'ਤੇ ਓਪਨ ਤਾਂ ਐਸੀ ਹਰਕਤ ਕਰਨੀ ਵੈਸੇ ਹੀ ਗਲਤ ਹੈ।
ਠੀਕ ਹੈ, ਕਿਉਂਕਿ ਇੱਥੇ ਸਫਾਈ ਵੀ ਕਰਾਈ ਹੈ ਤੁਲਸੀ, ਲੋਕ ਫਿਰ ਵੀ ਹਟ ਨਹੀਂ ਗਏ।
ਨਹੀਂ ਦੇਖੋ, ਸਾਡੇ ਮੰਤਰੀ ਸਾਹਿਬ ਸਰਦਾਰ ਸਾਧੂ ਸਿੰਘ ਧਰਮਸੋਤ ਜੀ, ਜਿਨ੍ਹਾਂ ਨੇ ਇੱਥੇ ਮਤਲਬ ਗੇਟ ਬਣਾਏ ਸੀ ਸਾਰੇ, ਮੈਹਸ ਗੇਟ, ਦੁਲੱਦੀ ਗੇਟ, ਸਾਰੇ 4-5 ਗੇਟ ਬਣੇ ਨੇ, ਬੜੇ ਖੂਬਸੂਰਤ ਗੇਟ ਬਣੇ ਸੀ, ਲੇਕਿਨ ਆਹ ਕੰਮ ਲਈ ਨਹੀਂ ਬਣੇ ਸੀ।
ਹਾਂਜੀ।
ਇੱਕ ਮੈਂ ਨਗਰ ਨਿਗਮ ਨੂੰ ਔਰ ਮੌਜੂਦਾ ਸਰਕਾਰ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਇੱਕ ਮੈਹਸ ਗੇਟ ਨੂੰ ਇੱਕ ਪਬਲਿਕ ਟੋਇਲਟ ਜ਼ਰੂਰ ਬਣਾਇਆ ਜਾਵੇ, ਪਬਲਿਕ ਬਾਥਰੂਮ ਚਾਹੀਦਾ। ਚਲੋ ਦੁਕਾਨਦਾਰ ਤਾਂ ਫਿਰ ਵੀ ਜਾ ਜਾਂਦੇ ਨੇ ਇੱਧਰ ਉੱਧਰ ਕਿਤੇ ਵੀ, ਬਾਹਰੋਂ ਜਿਹੜਾ ਗੈਸਟ ਆਇਆ ਹੁੰਦਾ, ਪਿੰਡਾਂ ਤੋਂ ਕਸਟਮਰ ਆਏ ਹੁੰਦੇ ਨੇ, ਉਹਨਾਂ ਵਾਸਤੇ
ਨਹੀਂ ਦੀਪੂ ਵੀਰ ਜੀ, ਇੱਕ ਗੱਲ ਹੋਰ ਹੈ ਵੀ ਦੁਕਾਨਦਾਰ ਕਈ ਕਰਦੇ ਨੇ, ਜੇ ਹੁਣ ਆਪਾਂ
ਉਹਨਾਂ 'ਤੇ ਪਿਆਰ ਨਾਲ ਸਮਝਾਇਆ ਜਾਵੇ, ਨਹੀਂ ਫਿਰ ਕਾਰਵਾਈ ਕਰੀ ਜਾਵੇ।
ਓਕੇ, ਠੀਕ।
Thank you.
ਮੈਂ ਲੋਕ ਦਰਵਾਜ਼ੇ ਤੇ ਕਰਦੇ ਆ, ਪਹਿਲਾਂ ਕਮੇਟੀ ਨੇ ਗਲਤ ਹੈ ਤੇ ਦੁਕਾਨਦਾਰਾਂ ਨੂੰ ਅਪੀਲ ਕਰਦੇ ਹੋ ਮੈਹਸ ਗੇਟ ਦਿਆਂ ਨੂੰ ਵੀ ਭਾਈ ਵੀ ਇਹ ਭਗਵਾਨ ਦਾ ਵੀ ਨਾਂ ਲਿਖਿਆ ਹੈ ਉੱਤੇ, ਤੇ ਨਾ ਬਾਥਰੂਮ ਕਰਿਆ ਕਰੋ।
ਇਹ ਗਲਤ ਆ ਇਹ। ਹਾਂ, ਗਲਤ ਆ ਬਿਲਕੁਲ। ਹਾਂ, ਚਾਹੀਦਾ ਨਹੀਂ।
ਉੱਚੀ ਬੋਲੋ।
ਹਾਂ ਵੀ ਦਰਵਾਜ਼ੇ ਦੇ ਵਿੱਚ ਜਿਹੜਾ ਬਾਥਰੂਮ ਇੱਥੇ ਕਰਦੇ ਨੇ, ਇਹ ਬਿਲਕੁਲ ਗਲਤ ਹੈ।
ਹਾਂਜੀ,
ਇੱਥੇ ਬਾਥਰੂਮ ਬਣਨਾ ਚਾਹੀਦਾ ਤਾਂ ਕਿ ਲੋਕਾਂ ਲੇਡੀਜ਼ ਨੂੰ ਜਿਹੜੇ ਹੈਗੇ ਨੇ ਇਹ ਆਉਂਦੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਬੰਦਾ ਤਾਂ ਜਿੱਥੇ ਮਰਜ਼ੀ ਖੜ੍ਹ ਕੇ ਵੀ ਕਰ ਸਕਦਾ, ਪਰਾਂ ਵੀ ਜਾ ਕੇ ਕਰ ਲੂਗਾ।
ਫਿਰ ਉੱਚੀ।
ਠੀਕ ਹੈ ਜੀ। ਵੀ ਇਹ ਸਾਡੀ ਤਾਂ ਮੰਗ ਇਹ ਹੈ ਵੀ ਬਾਜ਼ਾਰ ਵੱਲੋਂ ਵੀ ਜਿਹੜਾ ਹੈਗਾ ਇੱਥੇ ਬਾਥਰੂਮ ਬਣਨਾ ਚਾਹੀਦਾ ਲੇਡੀਜ਼।
ਨਹੀਂ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਰ?
ਬਾਥਰੂਮ ਬਣਨਾ ਚਾਹੀਦਾ, ਇੱਥੇ ਕੋਈ ਬਾਥਰੂਮ ਨਹੀਂ ਹੈਗਾ।
ਬਾਥਰੂਮ ਨਹੀਂ ਹੈਗਾ ਮੈਹਸ ਗੇਟ ਦੇ ਏਰੀਏ 'ਚ।
ਮੈਹਸ ਗੇਟ ਦੇ ਵਿੱਚ ਕੋਈ ਬਾਥਰੂਮ ਨਹੀਂ ਹੈਗਾ, ਔਖਾ ਲੱਗਦਾ ਲੇਡੀਜ਼ ਨੂੰ।
ਸਵੇਰੇ ਦੇਖਿਆ ਜਾਂਦਾ ਵੀ ਜਿੰਨੇ ਇੱਥੇ ਆ ਖੜੇ ਹੁੰਦੇ ਨੇ, ਰੇਹੜੀਆਂ ਆਏ ਖੜੇ ਹੁੰਦੇ ਨੇ ਜਾਂ ਕੋਈ ਮਾਰਕੀਟ ਦੇ ਕਈ ਬੰਦੇ ਜਾਂ ਸਾਈਕਲਾਂ ਇਹ ਲੇਬਰ, ਉਹ ਵੀ ਬਾਥਰੂਮ ਕਰਦੀ ਆ, ਫਿਰ ਭੈੜਾ ਨਹੀਂ ਲੱਗਦਾ?
ਹਾਂਜੀ ਹਾਂਜੀ।
ਆਪਣੇ ਜਵਾਕ ਮਾਵਾਂ ਭੈਣਾਂ ਲੰਘਦੀਆਂ ਨੇ।
ਭੈੜਾ ਤਾਂ ਲੱਗਦਾ, ਭੈੜਾ ਲੱਗਦਾ ਗਾ। ਹਰ ਇੱਕ ਪਰਦੇ ਵਿੱਚ ਕੰਮ ਹੋਣਾ ਚਾਹੀਦਾ ਜੀ ਅਤੇ ਬਾਥਰੂਮ ਹੋਣਾ ਚਾਹੀਦਾ ਇੱਕ।
ਹੂੰ।
ਅੱਗੇ ਵੀ ਤਾਂ ਦੁਨੀਆ ਕਰਦੀ ਹੈ।
ਉਹ ਗੱਲ।